ਅਸੀਂ ਉਹਦੇ ਹੱਕ ਦੇ ਨਹੀਂਗੇ ਕੋਈ ਮਜੀਠੀਏ ਦੇ। ਕੌਣ ਆ ਹੱਕ 'ਚ? ਕੋਈ ਵੀ ਨਹੀਂ ਹੱਕ 'ਚ। ਕਿਉਂ ਹੋਊਗਾ ਨਾਲੇ ਹੱਕ 'ਚ, ਮੈਨੂੰ ਇਹ ਦੱਸੋ। ਕਿਸੇ ਨੇ ਆਪਣਾ ਲੋਕਾਂ 'ਚ ਅਕਸ ਆ ਜਿਹੜਾ ਉਹ ਆਪਣਾ ਖਰਾਬ ਕਰਨਾ? ਅਸੀਂ ਤਾਂ ਉਲਟਾ ਇਹ ਕਹਿ ਰਹੇ ਹਾਂ ਵੀ ਤੁਸੀਂ ਮਜੀਠੀਆ ਨੂੰ ਬਚਾਤਾ, ਜਿਹਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ। ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ Vijay Kuwar Pratap ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ, ਅਸੀਂ ਪਾਰਟੀ 'ਚ ਲਿਆਂਦਾ, ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ। ਅੱਜ ਪਾਰਟੀ 'ਚੋਂ ਅੱਜ ਅੱਜ
Bikram Majithia ਤੇ ਹੋਈ ਵਿਜੀਲੈਂਸ ਦੀ ਕਾਰਵਾਈ ਤੇ ਸਵਾਲ ਚੁੱਕਣਾ ਜਿੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਾਫੀ ਮਹਿੰਗਾ ਪਿਆ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਤੇ ਇਸੇ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਬਾਰੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਇਮਾਨਦਾਰ ਚਿਹਰਾ ਕਹਿ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਦੇ ਵਿੱਚ ਲਿਆਈ ਸੀ, ਉਦੋਂ ਤੱਕ ਕੈਂਪੇਨ ਕਰਵਾਏ ਜਾ ਰਹੇ ਸਨ ਤੇ ਹੁਣ ਇਸ ਤਰੀਕੇ ਦੀ ਕਾਰਵਾਈ, ਵੱਡੇ ਸਵਾਲ ਇਸ ਤੇ ਆਪਣੇ ਆਪ ਹੀ ਖੜੇ ਹੋ ਰਹੇ ਨੇ।
ਉਹ ਤਾਂ ਡੀਏ ਦਾ ਕੇਸ ਆ ਵੀ ਉਹਦੇ ਕੋਲ ਜਿਹੜੀ ਉਹਦੀ ਜਿੰਨੀ ਇਨਕਮ ਆ ਉਹ ਤੋਂ ਵੱਧ ਪੈਸੇ ਆ। ਦੀ ਬੇਲ ਹੋਈ ਆ ਜਦੋਂ ਪਟਿਆਲਾ ਜੇਲ੍ਹ 'ਚ ਸੀਗੇ ਮਜੀਠੀਆ ਸਾਹਿਬ, ਉਦੋਂ ਤੋਂ ਬੇਲ ਕਰਾਤੀ। ਆਹੀ ਸ਼ੈੱਲ ਕੰਪਨੀਆਂ ਉਹ ਦੱਸਿਆ ਸੀ ਵੀ ਇਹਦੇ ਵਿੱਚ, ਹੁਣ ਤਾਂ ਉਹ ਗੱਲ ਹੀ ਛੱਡ ਗਏ, ਹੁਣ ਤਾਂ ਕਹਿੰਦੇ ਇਹ ਸ਼ੈੱਲ ਕੰਪਨੀਆਂ 'ਚ ਇਹਦਾ ਪੈਸਾ ਏ। ਪਹਿਲਾਂ ਕਿਹਾ ਸੀ ਵੀ ਨਸ਼ੇ ਦਾ ਪੈਸਾ ਇਹ ਕੰਪਨੀਆਂ 'ਚ, ਉਹਦੇ ਵਿੱਚ ਉਹਨੂੰ ਬੇਲ ਮਿਲ ਗਈ। ਇਸ ਕਰਕੇ ਆਹ ਜਿਹੜੇ ਅਫਸਰ ਲਾਏ ਨੇ, ਕਿਉਂਕਿ ਇਹ ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਏ, ਆ ਸਵਰਨਜੀਤ ਜਿਹੜਾ ਸਵਰਨਦੀਪ ਜਾਂ ਜਿਹੜਾ ਵੀ ਐਸਐਸਪੀ ਗਿਆ ਏ, ਉਹਨੂੰ ਪਹਿਲਾਂ ਸਸਪੈਂਡ ਕੀਤਾ ਏ, ਫਿਰ ਉਹਦੇ ਜ਼ੋਰ ਪਾ ਕੇ ਵੀ ਇਹ ਕੰਮ ਕਰ। ਅਸੀਂ ਉਹਦੇ ਹੱਕ ਦੇ ਨਹੀਂਗੇ ਕੋਈ ਮਜੀਠੀਏ ਦੇ। ਕੌਣ ਆ ਹੱਕ 'ਚ? ਕੋਈ ਵੀ ਨਹੀਂ ਹੱਕ 'ਚ। ਕਿਉਂ ਹੋਊਗਾ ਨਾਲੇ ਹੱਕ 'ਚ, ਮੈਨੂੰ ਇਹ ਦੱਸੋ। ਕਿਸੇ ਨੇ ਆਪਣਾ ਲੋਕਾਂ 'ਚ ਅਕਸ ਆ ਜਿਹੜਾ ਉਹ ਆਪਣਾ ਖਰਾਬ ਕਰਨਾ? ਅਸੀਂ ਤਾਂ ਉਲਟਾ ਇਹ ਕਹਿ ਰਹੇ ਹਾਂ ਵੀ ਤੁਸੀਂ ਮਜੀਠੀਆ ਨੂੰ ਬਚਾਤਾ, ਮਜੀਠੀਆ ਨੂੰ ਕੱਢਤਾ ਨਸ਼ੇ ਤੋਂ ਬਾਅਦ। ਤੁਸੀਂ ਤਾਂ ਉਹ ਤੇ ਜਿਵੇਂ ਆਮਦਨ ਤੋਂ ਵੱਧ ਦਾ ਇੱਕ ਇੱਕ ਆ ਵੀ ਹਾਂ ਭਾਈ ਤੇਰੀ ਇਨਕਮ ਆ ਲੱਖ ਰੁਪਈਆ, ਤੇਰੀ ਜਾਇਦਾਦ ਦੋ ਲੱਖ ਦੀ ਬਣੀ ਹੋਈ ਆ। ਉਹ ਉਹ ਕੇਸ ਕੀ ਆ? ਉਹ ਸਾਬਤ ਕਰ ਦੇਣਗੇ ਅਗਲੇ ਕੱਲ੍ਹ ਨੂੰ ਵੀ ਸਾਡੀ ਜੀ ਇੱਥੋਂ ਆਇਆ, ਇੱਥੋਂ ਇੱਥੋਂ ਆਇਆ, ਬਾਹਰ ਨਿਕਲ ਜਾਓ। ਇਹੀ ਕੇਜਰੀਵਾਲ ਆ ਜਿਹਨੇ ਮਜੀਠੀਏ ਤੋਂ ਮਾਫੀ ਮੰਗੀ ਸੀ। ਪਹਿਲਾਂ ਬੋਰਡ ਲਾਏ, ਫਿਰ ਮਜੀਠੀਏ ਨੂੰ ਰਿਟਨ ਕੋਰਟ 'ਚ ਮਾਫੀ ਮੰਗੀ ਵੀ ਮੈਂ ਜਿਹੜਾ ਨਸ਼ਾ ਤਸਕਰ ਇਹਨੂੰ ਕਿਹਾ ਏ, ਨਸ਼ੇ ਦੇ ਆਰੋਪ ਲਾਏ ਆ, ਉਹਦਾ ਉਹਦੇ ਬਾਰੇ ਦੱਸਣ ਭਗਵੰਤ ਮਾਨ, ਉਹਨਾਂ ਬਾਰੇ ਦੱਸਣ ਆਮ ਆਦਮੀ ਪਾਰਟੀ ਵਾਲੇ ਵਲੰਟੀਅਰ ਵੀ ਤੁਹਾਡੇ ਬੌਸ ਨੇ, ਤੁਹਾਡੇ ਕੇਜਰੀਵਾਲ ਨੇ ਉਹ ਤੋਂ ਮਾਫੀ ਕਿਉਂ ਮੰਗੀ।
ਵਿਜੇ ਕੁਮਾਰ ਪ੍ਰਤਾਪ।
ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਬਾਹਰ।
ਜਿਹੜਾ ਸੱਚ ਬੋਲਦਾ ਜੀ, ਜਿਹੜਾ ਸੱਚ ਬੋਲਦਾ।
ਆ ਆ ਆ ਬਣ ਗਈ ਰਾਜਧਾਨੀ ਤੇ ਆ ਕੇ ਅੱਜ ਆਹ ਗੱਲ ਬਣ ਗਈ। ਆਹ ਹਾਤੇ ਸੀ ਸਾਰੇ ਤੁਸੀਂ ਮਜੀਠੀਏ ਦੀ। ਇਹ ਬੰਦਾ ਸੀ ਜਿਹੜਾ ਐਸਆਈਟੀ ਦਾ ਐਸਆਈਟੀ ਨੂੰ ਹੈੱਡ ਕਰਦਾ ਸੀ, ਜਿਹਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ। ਇਸੇ ਗੱਲ ਤੇ ਪਾਰਟੀ 'ਚ ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ Vijay Kuwar Pratap ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ, ਅਸੀਂ ਪਾਰਟੀ 'ਚ ਲਿਆਂਦਾ, ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ। ਇਹ ਰੋਜ਼ ਡੰਡਾ ਦਿੰਦਾ ਸੀ ਅੱਜ ਪਾਰਟੀ ਚੋਂ। ਅੱਜ ਅੱਜ ਇੱਥੋਂ ਪਤਾ ਲੱਗਦਾ ਬਈ ਅੱਜ ਆਮ ਆਦਮੀ ਪਾਰਟੀ ਮਤਲਬ ਨਸ਼ਾ, ਨਸ਼ਾ ਮਤਲਬ ਆਮ ਆਦਮੀ ਪਾਰਟੀ। ਯਾਰ ਜਦੋਂ ਤੁਸੀਂ ਇੱਕ ਗੱਲ ਦੱਸੋ, ਇਹ ਕਹਿੰਦੇ ਆ ਮਜੀਠੀਏ ਦੀ, ਮੈਂ ਕਹਿੰਦਾ ਛੱਡੋ, ਇਹਨੂੰ ਪੁੱਛੇ ਸਭ ਤੋਂ ਵੱਧ ਸ਼ਰਾਬ ਦਾ ਮਾਫੀਏ ਦੇ ਕੇਸ ਕਿਹਦੇ ਚੱਲਦੇ ਆ? ਸਭ ਤੋਂ ਵੱਡਾ ਦੇਸ਼ ਦਾ ਸਭ ਤੋਂ ਵੱਡਾ ਜੇ ਸ਼ਰਾਬ ਦਾ ਕਾਲਾ ਕੰਮ ਕੀਤਾ ਤਾਂ ਉਹ ਕਿਹਨੇ ਕੀਤਾ? ਕੌਣ ਰਹਿ ਕੇ ਆਇਆ ਤਿਹਾੜ ਜੇਲ੍ਹ 'ਚ? ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ।